ਸ੍ਰੀ ਹਰਿਮੰਦਰ ਸਾਹਿਬ ਦੇ ਨਾਲ ਲੱਗਦਾ 800 ਮੀਟਰ ਦਾ ਏਰੀਆ ਪਵਿੱਤਰ ਏਰੀਆ ਘੋਸ਼ਿਤ ਕੀਤਾ ਗਿਆ ਹੈ। ਬਿੜੂ ਬਹੁਤ ਵਧੀਆ ਕੰਮ ਪੰਜਾਬ ਸਰਕਾਰ ਵੱਲੋਂ ਕੀਤਾ ਗਿਆ ਹੈ। ਹਮ ਵੀ ਹੈਂ, ਵੀ ਅਸੀਂ ਲੋਕ ਵੀ ਪੰਜਾਬ ਦੇ ਰਹਿਣ ਵਾਲੇ ਹਾਂ। ਬੜੀ ਸੰਖਿਆ ਸਾਡੇ ਪੰਜਾਬ ਵਿੱਚ ਹਿੰਦੂ ਸਮਾਜ ਦੇ ਲੋਕਾਂ ਦੀ। ਅਸੀਂ ਲੋਕ ਕੀ ਚਾਹੁੰਦੇ ਹਾਂ ਵੀ ਸਾਡੇ ਲਈ ਵੀ ਪੰਜਾਬ ਸਰਕਾਰ ਕੋਈ ਪ੍ਰਯਾਸ ਕਰੇ। ਅਸੀਂ ਚਾਹੁੰਦੇ ਹਾਂ ਵੀ ਪੰਜਾਬ ਦੇ ਵਿੱਚ ਫਰਵਰੀ ਦੇ ਮਹੀਨੇ ਵਿੱਚ ਮਹਾਂ ਸ਼ਿਵਰਾਤਰੀ ਦਾ ਤਿਉਹਾਰ ਆ ਰਿਹਾ ਹੈ, ਉਹਨੂੰ ਵੀ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾਣਾ ਚਾਹੀਦਾ ਹੈ। ਜਿਹੜੇ ਪੰਜਾਬ ਦੇ ਸਦਕੇ ਸਰਕਾਰਾਂ ਚੱਲਦੀਆਂ ਨੇ, ਜਿਹੜੇ ਪੰਜਾਬ ਦਾ ਇਤਿਹਾਸ ਹੈ, ਉਹਨੂੰ ਯਾਦ ਕਰਦੇ ਹੋਏ ਜਿਹੜਾ ਪੰਜਾਬ ਸਰਕਾਰ ਨੇ ਕੰਮ ਕੀਤਾ, ਬਿਲਕੁਲ ਸ਼ਲਾਘਾਯੋਗ ਹੈ। ਡੀਸੀ ਵੱਲੋਂ, ਪੁਲਿਸ ਸਮਾਜ ਵੱਲੋਂ, ਪੰਜਾਬ ਪੁਲਿਸ ਵੱਲੋਂ ਬੜੇ ਭਰਵੇਂ ਦਿਲ ਦੇ ਨਾਲ, ਬੜੇ ਦਿਲ ਦੇ ਨਾਲ, ਬੜੇ ਜ਼ੋਰ ਸ਼ੋਰ ਦੇ ਨਾਲ ਸ੍ਰੀ ਪਵਿੱਤਰ ਗੁਰੂ ਗ੍ਰੰਥ ਸਾਹਿਬ ਜੀ ਦਾ ਸਵਾਗਤ ਕੀਤਾ ਗਿਆ। ਉਸੇ ਤਰੀਕੇ ਦੇ ਨਾਲ ਭਗਵਾਨ ਭੋਲੇਨਾਥ ਦੀਆਂ ਯਾਤਰਾ ਦਾ ਵੀ ਸਵਾਗਤ ਕੀਤਾ ਜਾਣਾ ਚਾਹੀਦਾ ਹੈ। ਮਤਲਬ ਅਸੀਂ ਲੋਕ ਵੀ ਪੰਜਾਬ 'ਚ ਰਹਿੰਦੇ ਹਾਂ, ਸਾਡੀਆਂ ਭਾਵਨਾ ਦਾ ਵੀ ਖਿਆਲ ਰੱਖਿਆ ਜਾਵੇ। ਸਾਡੇ ਹਿੰਦੂ ਸਮਾਜ ਦੇ ਇਤਿਹਾਸਿਕ ਸਥਲਾਂ ਵਾਸਤੇ ਤੇ ਹਿੰਦੂ ਸਮਾਜ ਦੇ ਲਈ, ਹਿੰਦੂ ਧਰਮ ਦੇ ਲੋਕਾਂ ਦੇ ਲਈ ਕਰੇਗੀ। ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ। ਪੂਰੇ ਦੇਸ਼ ਭਰ ਦੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ 350 ਸਾਲਾ ਸ਼ਹੀਦੀ ਦਿਹਾੜਾ ਪੂਰੇ ਜ਼ੋਰ ਸ਼ੋਰ ਦੇ ਨਾਲ ਮਨਾਇਆ ਜਾ ਰਿਹਾ ਹੈ। ਪੰਜਾਬ ਸਰਕਾਰ ਵੱਲੋਂ ਵੀ ਸ਼ਹੀਦੀ ਦਿਹਾੜੇ ਦੇ ਉਤਸਵ ਦੇ ਉੱਪਰ ਤਿੰਨ ਵੱਡੀਆਂ ਘੋਸ਼ਣਾਵਾਂ ਪੰਜਾਬ 'ਚ ਕੀਤੀਆਂ ਗਈਆਂ, ਜਿਹਦੇ ਵਿੱਚ ਉਹਨਾਂ ਨੇ ਅਨੰਦਪੁਰ ਸਾਹਿਬ ਦੇ ਪੂਰੇ ਏਰੀਏ ਨੂੰ ਪਵਿੱਤਰ ਸ਼ਹਿਰ ਘੋਸ਼ਿਤ ਕੀਤਾ ਗਿਆ ਹੈ। ਦੂਜਾ ਘੋਸ਼ਣਾ ਕੀਤੀ ਉਹਨਾਂ ਨੇ ਤਲਵੰਡੀ ਸਾਬੋ ਸ਼ਹਿਰ, ਜਿਹਨੂੰ ਪਵਿੱਤਰ ਸ਼ਹਿਰ ਘੋਸ਼ਿਤ ਕੀਤਾ ਗਿਆ। ਤੀਜੀ ਵੱਡੀ ਘੋਸ਼ਣਾ ਜਿਹੜੀ ਪੰਜਾਬ ਸਰਕਾਰ ਵੱਲੋਂ ਕੀਤੀ ਗਈ ਹੈ, ਸ਼੍ਰੀ ਹਰਿਮੰਦਰ ਸਾਹਿਬ ਦੇ ਨਾਲ ਲੱਗਦਾ 800 ਮੀਟਰ ਦਾ ਏਰੀਆ ਪਵਿੱਤਰ ਏਰੀਆ ਘੋਸ਼ਿਤ ਕੀਤਾ ਗਿਆ ਹੈ। ਬਿੜੂ ਬਹੁਤ ਵਧੀਆ ਕੰਮ ਪੰਜਾਬ ਸਰਕਾਰ ਵੱਲੋਂ ਕੀਤਾ ਗਿਆ ਹੈ, ਜਿਹੜਾ ਗੁਰੂਆਂ ਦੇ ਬਿਲਕੁਲ ਆਸ਼ੀਰਵਾਦ ਦੇ ਨਾਲ, ਜਿਹੜੇ ਪੰਜਾਬ ਦੇ ਸਦਕੇ ਸਰਕਾਰਾਂ ਚੱਲਦੀਆਂ ਨੇ, ਜਿਹੜੇ ਪੰਜਾਬ ਦਾ ਇਤਿਹਾਸ ਹੈ, ਉਹਨੂੰ ਯਾਦ ਕਰਦੇ ਹੋਏ ਜਿਹੜਾ ਪੰਜਾਬ ਸਰਕਾਰ ਨੇ ਕੰਮ ਕੀਤਾ, ਬਿਲਕੁਲ ਸ਼ਲਾਘਾਯੋਗ ਹੈ। ਦੂਜੇ ਪਾਸੇ ਅਸੀਂ ਲੋਕ ਵੀ ਕਹਿਣਾ ਚਾਹਾਂਗੇ, ਹਮ ਵੀ ਹੈਂ, ਵੀ ਅਸੀਂ ਲੋਕ ਵੀ ਪੰਜਾਬ ਦੇ ਰਹਿਣ ਵਾਲੇ ਹਾਂ। ਬੜੀ ਸੰਖਿਆ ਸਾਡੇ ਪੰਜਾਬ ਵਿੱਚ ਹਿੰਦੂ ਸਮਾਜ ਦੇ ਲੋਕਾਂ ਦੀ। ਅਸੀਂ ਲੋਕ ਕੀ ਚਾਹੁੰਦੇ ਹਾਂ ਵੀ ਸਾਡੇ ਲਈ ਵੀ ਪੰਜਾਬ ਸਰਕਾਰ ਕੋਈ ਪ੍ਰਯਾਸ ਕਰੇ। ਸਾਡੇ ਲੋਕ ਵੀ ਹਿੰਦੂ ਸਮਾਜ ਦੇ ਲਈ ਵੀ, ਜਿਹੜੇ ਪੰਜਾਬ ਵਿੱਚ ਬਹੁਤ ਸੰਖਿਅਕ ਲੋਕ ਨੇ, ਉਹਨਾਂ ਲਈ ਵੀ ਪੰਜਾਬ ਸਰਕਾਰ ਨੂੰ ਐਸਾ ਪ੍ਰਯਾਸ ਕਰਨਾ ਚਾਹੀਦਾ। ਅਸੀਂ ਚਾਹੁੰਦੇ ਹਾਂ ਵੀ ਪੰਜਾਬ ਦੇ ਵਿੱਚ ਫਰਵਰੀ ਦੇ ਮਹੀਨੇ ਵਿੱਚ ਮਹਾਂ ਸ਼ਿਵਰਾਤਰੀ ਦਾ ਤਿਉਹਾਰ ਆ ਰਿਹਾ ਹੈ, ਉਹਨੂੰ ਵੀ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾਣਾ ਚਾਹੀਦਾ। ਪੰਜਾਬ ਸਰਕਾਰ ਨੂੰ ਵੀ ਆਪਣੇ ਵੱਲੋਂ ਹਿੰਦੂ ਸਮਾਜ ਦੀ ਦੇਖਾ ਦੇਖੀ ਕਰਦੇ ਹੋਏ, ਹਿੰਦੂ ਸਮਾਜ ਦੀ ਭਾਵਨਾ ਨੂੰ ਦੇਖਦੇ ਹੋਏ ਇਸ ਤਿਉਹਾਰ ਨੂੰ ਆਪਣੇ ਪੱਧਰ ਤੇ ਬਹੁਤ ਵੱਡਾ ਬਣਾਇਆ ਜਾਣਾ ਚਾਹੀਦਾ ਹੈ। ਪੰਜਾਬ ਸਰਕਾਰ ਦੇ ਹਰ ਜ਼ਿਲ੍ਹੇ ਵਿੱਚ ਭਗਵਾਨ ਭੋਲੇਨਾਥ ਦੀਆਂ ਵੱਡੀਆਂ ਵੱਡੀਆਂ ਸ਼ੋਭਾ ਯਾਤਰਾ ਨਿਕਲਦੀਆਂ ਨੇ। ਪੰਜਾਬ ਸਰਕਾਰ ਨੂੰ ਚਾਹੀਦਾ, ਜਿੱਦਾਂ ਪਵਿੱਤਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸ਼ੋਭਾ ਯਾਤਰਾ ਦਾ ਸਵਾਗਤ ਡੀਸੀ ਵੱਲੋਂ, ਪੁਲਿਸ ਸਮਾਜ ਵੱਲੋਂ, ਪੁਲਿਸ ਪੰਜਾਬ ਪੁਲਿਸ ਵੱਲੋਂ ਬੜੇ ਭਰਵੇਂ ਦਿਲ ਦੇ ਨਾਲ, ਬੜੇ ਦਿਲ ਦੇ ਨਾਲ, ਬੜੇ ਜ਼ੋਰ ਸ਼ੋਰ ਦੇ ਨਾਲ ਸ੍ਰੀ ਪਵਿੱਤਰ ਗੁਰੂ ਗ੍ਰੰਥ ਸਾਹਿਬ ਜੀ ਦਾ ਸਵਾਗਤ ਕੀਤਾ ਗਿਆ, ਉਸੇ ਤਰੀਕੇ ਦੇ ਨਾਲ ਭਗਵਾਨ ਭੋਲੇਨਾਥ ਦੀਆਂ ਯਾਤਰਾ ਦਾ ਵੀ ਸਵਾਗਤ ਕੀਤਾ ਜਾਣਾ ਚਾਹੀਦਾ ਹੈ। ਮੈਂ ਫੇਰ ਕਹਿਣਾ ਚਾਹਾਂਗਾ ਪੰਜਾਬ ਸਰਕਾਰ ਨੂੰ, ਹਮ ਵੀ ਹੈਂ, ਮਤਲਬ ਅਸੀਂ ਲੋਕ ਵੀ ਪੰਜਾਬ 'ਚ ਰਹਿੰਦੇ ਹਾਂ, ਸਾਡੀਆਂ ਭਾਵਨਾ ਦਾ ਵੀ ਖਿਆਲ ਰੱਖਿਆ ਜਾਵੇ। ਮਹਾ ਸ਼ਿਵਰਾਤਰੀ ਦੇ ਤਿਉਹਾਰ ਦੇ ਉੱਤੇ ਅਸੀਂ ਉਮੀਦ ਕਰਾਂਗੇ ਪੰਜਾਬ ਸਰਕਾਰ ਕੋਈ ਵੱਡੀ ਘੋਸ਼ਣਾਵਾਂ ਸਾਡੇ ਹਿੰਦੂ ਸਮਾਜ ਦੇ ਇਤਿਹਾਸਿਕ ਸਥਲਾਂ ਵਾਸਤੇ ਤੇ ਹਿੰਦੂ ਸਮਾਜ ਦੇ ਲਈ, ਹਿੰਦੂ ਧਰਮ ਦੇ ਲੋਕਾਂ ਦੇ ਲਈ ਕਰੇਗੀ। ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ।